ਅੰਮ੍ਰਿਤਸਰ ਦਿਹਾਤੀ ਪੁਲਿਸ ਨੇ ਇੱਕ ਵੱਡੀ ਕਾਮਯਾਬੀ ਹਾਸਲ ਕੀਤੀ ਹੈ। 4.5 ਕਿਲੋਗ੍ਰਾਮ ਹੈਰੋਇਨ ਨਾਲ 6 ਪਿਸਟਲ ਤੇ ਨਾਲ ਗੋਲੀ ਸਿੱਕਾ ਔਰ ਨਾਲ ਡਰੱਗ ਮਨੀ ਦੇ ਸਮੇਤ 8 ਆਰੋਪੀ ਜਿਹੜੇ ਕਿ ਉਹ ਗ੍ਰਿਫਤਾਰ ਕੀਤੇ ਨੇ। ਤੇ ਐਸਐਸਪੀ ਚਰਨਜੀਤ ਸਿੰਘ ਸੋਹਲ ਇੱਥੇ ਨੇ, ਗੱਲਬਾਤ ਵੀ ਕਰਾਂਗੇ ਉਹਨਾਂ ਨਾਲ, ਕਿਉਂਕਿ ਤੁਸੀਂ ਦੇਖ ਸਕਦੇ ਹੋ ਪਹਿਲੇ ਆਪਣੇ ਟੀਵੀ ਸਕਰੀਨ 'ਚ ਜਿੱਥੇ ਕਿ ਅੱਠੇ ਆਰੋਪੀ ਜਿਹੜੇ ਨੇ ਉਹ ਇੱਥੇ ਜਿਹੜੇ ਫੜੇ ਗਏ ਨੇ, ਨਾਲ ਉਹਨਾਂ ਦੇ ਹਥਿਆਰ, ਗੋਲੀ ਸਿੱਕਾ ਤੇ ਨਾਲ
ਖੋਲ ਜਾਓ ਥੋੜਾ, ਸਾਰਿਆਂ ਦੀ ਆਏਗੀ, ਬਸ ਠੀਕ ਹੈ।
ਇੱਕ ਮੋਟਰਸਾਈਕਲ ਹੈ, ਇੱਕ ਗੱਡੀ ਵੀ ਹੈ ਤੇ ਨਾਲ ਤਿੰਨ ਭਾਰ ਤੋਲਣ ਵਾਲੇ ਕੰਡੇ ਨੇ ਤੇ 10 ਮੋਬਾਈਲ ਫੋਨ ਵੀ ਜਿਹੜੇ ਕਿ ਇਹਨਾਂ ਵੱਲੋਂ ਬਰਾਮਦ ਕੀਤੇ ਗਏ ਨੇ। ਤੇ ਵੱਡੀ ਕਾਮਯਾਬੀ ਜਿਹੜੀ ਕਿ ਇਹ ਅੰਮ੍ਰਿਤਸਰ ਪੁਲਿਸ ਦਿਹਾਤੀ ਦੀ ਜਿਹੜੀ ਕਿ ਉਹ ਦੱਸੀ ਜਾ ਸਕਦੀ ਹੈ। ਦਿਹਾਤੀ ਪੁਲਿਸ ਅੰਮ੍ਰਿਤਸਰ ਦੇ ਐਸਐਸਪੀ ਚਰਨਜੀਤ ਸਿੰਘ ਸੋਹਲ ਮੇਰੇ ਨਾਲ ਨੇ, ਗੱਲਬਾਤ ਕਰ ਲੈਂਦੇ ਹਾਂ, ਕਿਉਂਕਿ ਬਹੁਤ ਵੱਡੀ ਜਿਹੜੀ ਕਿ ਕਾਮਯਾਬੀ ਹਾਸਲ ਕੀਤੀ ਹੈ। 8 ਆਰੋਪੀ ਤੇ ਨਾਲ 4.5 ਕਿਲੋ ਹੈਰੋਇਨ, ਨਾਲ ਪਿਸਟਲ ਤੇ ਨਾਲ ਡਰੱਗ ਮਨੀ ਤੇ ਨਾਲ ਹੋਰ ਵੀ ਸਮਾਨ ਬਰਾਮਦ ਕੀਤਾ। ਸਰ, ਪੂਰਾ ਮਾਮਲਾ ਕੀ?
Thank you ਜੀ। ਅੰਮ੍ਰਿਤਸਰ ਦਿਹਾਤੀ ਪੁਲਿਸ ਦੇ ਸੀਆਈਏ ਸਟਾਫ ਵੱਲੋਂ ਇਨਫੋਰਮੇਸ਼ਨ ਬੇਸਡ ਜੋ ਇਹ ਆਪਰੇਸ਼ਨ ਸੀ, ਇਹ ਕੀਤਾ ਗਿਆ ਹੈ, ਜਿਸ ਦੇ ਵਿੱਚ ਇਨੀਸ਼ੀਅਲ ਤੌਰ ਤੇ ਤਿੰਨ ਵਿਅਕਤੀ ਜਿਹੜੇ ਹੈ, ਪਹਿਲਾਂ ਉਹਨਾਂ ਨੂੰ ਰਾਊਂਡ ਅਪ ਕੀਤਾ ਗਿਆ। ਉਸ ਤੋਂ ਬਾਅਦ ਫਰਦਰ ਇੰਟਰੋਗੇਸ਼ਨ ਹੁੰਦੇ ਇਹ 8 ਟੋਟਲ ਵਿਅਕਤੀ ਜਿਹੜੇ ਆ ਉਹ ਗ੍ਰਿਫਤਾਰ ਕੀਤੇ ਗਏ ਨੇ, ਜਿਸ ਦੇ ਵਿੱਚ 4.5 ਕਿਲੋ ਹੈਰੋਇਨ ਉਸ ਦੀ ਰਿਕਵਰੀ ਹੋਈ ਹੈ। ਇਸ ਦੇ ਨਾਲ ਹੀ 1.5 ਲੱਖ ਰੁਪਇਆ ਡਰੱਗ ਮਨੀ, ਇੱਕ ਮੋਟਰਸਾਈਕਲ, ਇੱਕ ਹੋਂਡਾ ਸਿਟੀ ਗੱਡੀ, ਤਿੰਨ ਜਿਹੜੇ ਹੈ ਵੇਇੰਗ ਮਸ਼ੀਨਸ ਹੋ ਗਈਆਂ ਤੇ 10 ਮੋਬਾਈਲ। ਇਸ ਦੇ ਨਾਲ ਹੀ ਜਿਹੜੇ ਹੈ ਕੁਝ ਲਾਈਵ ਰਾਊਂਡਸ ਜਿਹੜੇ ਨੇ ਉਹਨਾਂ ਦੀ ਰਿਕਵਰੀ ਹੋਈ ਹੈ। ਇਸ ਦੇ ਨਾਲ ਹੀ ਜੋ ਵੈਪਨਸ ਸੀਗੇ ਉਹ ਟੋਟਲ 6 ਜਿਹੜੇ ਹੈਗੇ ਆ, ਜਿਨ੍ਹਾਂ ਦੇ ਵਿੱਚ ਦੋ ਗਲੋਕ, ਦੋ 30 ਬੋਰ ਦੇ, ਇੱਕ 32 ਬੋਰ ਦਾ ਤੇ ਇੱਕ ਜ਼ਿਗਾਨਾ ਪਿਸਟਲ ਜਿਹੜਾ ਹੈ ਉਹਦੀ ਰਿਕਵਰੀ ਹੋਈ ਹੈ।
ਸਰ, ਇਹਨਾਂ ਦੀ ਗ੍ਰਿਫਤਾਰੀ ਕਿੱਥੋਂ ਕੀਤੀ ਗਈ?
ਜਿਹੜੇ ਇਹ ਵਿਅਕਤੀ ਨੇ, ਜਿਵੇਂ ਹਮੀਦਪੁਰਾ ਹੈ ਸਾਡੇ ਪਿੰਡ ਦੇ ਕੋਲ, ਉੱਥੇ ਨਾਕਾ ਲੱਗਿਆ ਸੀ, ਉੱਥੋਂ ਇਹਨਾਂ ਦੀ ਗ੍ਰਿਫਤਾਰੀ ਹੋਈ ਹੈ। ਜਿਹੜੇ ਬਾਕੀ ਜਿਹੜੇ ਤਿੰਨ ਰਹਿੰਦੇ ਸੀ, ਜਦੋਂ ਬਾਕੀ ਪੰਜ ਨੂੰ ਫੜ ਕੇ ਉਹਨਾਂ ਦੀ ਇੰਟਰੋਗੇਸ਼ਨ ਤੇ ਉਹਨਾਂ ਦੀ ਜੋ ਅੱਗੇ ਫਰਦਰ ਇਨਵੈਸਟੀਗੇਸ਼ਨ ਚੱਲੀ ਹੈ, ਉਸ ਤੋਂ ਬਾਅਦ ਇਹ ਤਿੰਨ ਵਿਅਕਤੀ ਜਿਹੜੇ ਹੈਗੇ ਆ, ਗੁਰਸੇਵਕ ਸਿੰਘ ਸੇਵਕ, ਆਪਣਾ ਜਿਹੜਾ ਤੁਹਾਡਾ ਹੈ ਕਰਨ ਹੈ ਤੇ ਜਗਰੂਪ ਹੈ ਜੂਪਾ, ਇਹਨਾਂ ਦੀ ਜੋ ਹੈ ਇੱਕ ਪੀਜੀ ਹੋਸਟਲ ਨੁਮਾ ਜੋ ਪੀਜੀ ਹੈ ਉੱਥੋਂ ਇਹਨਾਂ ਦੀ ਗ੍ਰਿਫਤਾਰੀ ਹੋਈ ਹੈ ਤੇ ਫਰਦਰ ਜੋ ਹੈ ਇਹਨਾਂ ਤੋਂ ਕਾਫੀ ਮਾਤਰਾ ਦੇ ਵਿੱਚ ਜਿਹੜਾ ਹੈ ਹੈਰੋਇਨ ਤੇ ਵੈਪਨਸ ਦੀ ਰਿਕਵਰੀ ਹੋਈ।
ਸਰ, ਪੀਜੀ ਨੂੰ ਕਿਸ ਤਰ੍ਹਾਂ ਇਹ ਯੂਜ਼ ਕਰਦੇ, ਕਿਸ ਤਰੀਕੇ ਨਾਲ ਯੂਜ਼ ਕਰਦੇ?
ਬੇਸਿਕਲੀ ਜਿਹੜੀ ਹੁਣ ਸਾਡੀ ਪ੍ਰੀਲਿਮਿਨਰੀ ਇੰਟਰੋਗੇਸ਼ਨ ਹੋਈ ਹੈ, ਇਸ ਦੇ ਵਿੱਚ ਇਹ ਗੱਲ ਸਾਹਮਣੇ ਆਈ ਹੈ ਕਿ ਇਹਨਾਂ ਦਾ ਜਿਹੜਾ ਇਹ ਵਿਅਕਤੀ ਨੇ, ਗੁਰਸੇਵਕ ਵਗੈਰਾ ਹੋ ਗਏ, ਇਹ ਡਰੋਨ ਦੇ ਰਾਹੀਂ ਜਿਹੜੀ ਹੈ ਕੰਸਾਈਨਮੈਂਟਸ ਇਹ ਮੰਗਵਾਉਂਦੇ ਨੇ। ਉਸ ਤੋਂ ਬਾਅਦ ਇਹਨਾਂ ਨੂੰ ਰਿਟਰੀਵ ਕਰਕੇ ਇਹਨਾਂ ਦੇ ਕੋਲ ਮੋਟਰਸਾਈਕਲ ਨੂੰ ਜਿਵੇਂ ਇਹ ਪਾਇਲਟ ਦੇ ਤੌਰ 'ਤੇ ਯੂਜ਼ ਕਰ ਲਿਆ ਤੇ ਵਹੀਕਲ ਜਿਹੜਾ ਹੈ ਉਸ ਦੇ ਵਿੱਚ ਵੱਡੀ ਕੰਸਾਈਨਮੈਂਟ ਕੋਈ ਲੈ ਕੇ ਆਉਣੀ ਹੈ ਤਾਂ ਉਹ ਮੋਟਰਸਾਈਕਲ ਨੂੰ ਅੱਗੇ ਲਗਾ ਲੈਂਦੇ ਸੀ। ਫਰਦਰ ਇਹ ਸਿੰਗਲ ਜਿਹੜੇ ਹੈਗੇ ਟੂ ਪਿਲਨ ਰਾਈਡਰ ਕਰਕੇ ਇਹ ਦੋ ਜਿਹੜੇ ਹੈ ਇੱਦਾਂ ਵੀ ਇਹ ਵੱਖੋ ਵੱਖਰਾ ਆਪਣਾ ਇਹ ਮੋਡਸ ਆਪਰੈਂਡਾਈ ਇਹ ਅਡਾਪਟ ਕਰਦੇ ਸੀ। ਤਾਂ ਉਸ ਤੋਂ ਬਾਅਦ ਰਿਟਰੀਵ ਕਰਕੇ ਫਰਦਰ ਜਿਹੜਾ ਹੈ ਇਸ ਪੀਜੀ ਤੇ ਇਸ ਰੂਮ ਨੂੰ ਇਹ ਐਜ਼ ਟਰਾਂਜ਼ਿਟ ਪੁਆਇੰਟ ਤੇ ਅੱਗੇ ਜਿਹੜਾ ਹੈ ਇੱਕ ਤਰੀਕੇ ਨਾਲ ਸਟੋਰੇਜ ਪੁਆਇੰਟ ਜਿਹੜਾ ਇਹਨਾਂ ਨੇ ਬਣਾਇਆ ਹੋਇਆ ਸੀ, ਕਿਉਂਕਿ ਜਿਵੇਂ ਇੱਥੇ ਸਾਡੇ ਕੋਲ ਤਿੰਨ ਵੇਇੰਗ ਮਸ਼ੀਨਸ ਮਿਲੀਆਂ ਨੇ ਤੇ ਫਰਦਰ ਜਿਹੜਾ ਹੈ ਇੱਥੋਂ ਜਿਹੜਾ ਹੈ ਹੋਰ ਜਿਹੜਾ ਸਾਨੂੰ ਚੀਜ਼ਾਂ ਜਿਹੜੀਆਂ ਇਨਕ੍ਰੀਮੀਨੇਟਿੰਗ ਮਟੀਰੀਅਲ ਜਿਹੜਾ ਹੈ ਉਹ ਮਿਲਿਆ ਹੈ, ਉੱਥੋਂ ਹੀ ਪਤਾ ਲੱਗਦਾ ਕਿ ਇੱਥੋਂ ਇਹ ਅੱਗੇ ਫਰਦਰ ਜਿਹੜਾ ਸਪਲਾਈ ਕਰਨ ਦਾ ਕੰਮ ਕਰਦੇ ਸੀ।
ਸਰ, ਯੂਨੀਵਰਸਿਟੀ ਦੇ ਬਿਲਕੁਲ ਆਸ-ਪਾਸ ਹੀ ਏਰੀਆ ਹੈਗਾ ਤੇ ਕਿਆ ਇਹ ਜਿਹੜੀ ਸਪਲਾਈ ਜਾਂਦੀ ਸੀ ਸਟੂਡੈਂਟਸ ਨੂੰ ਜਾਂਦੀ ਸੀ?
ਸਪੈਸੀਫਿਕਲੀ ਇਹ ਹੈ ਕਿ ਇਹ ਜਿਹੜਾ ਯੰਗ ਜਿਹੜਾ ਲੋਟ ਹੈ ਉਹਨੂੰ ਇਹ ਟਾਰਗੇਟ ਕਰਦੇ ਹੈ, ਬੋਥ ਫॉर ਰਿਕਰੂਟਮੈਂਟ ਤੇ ਕੰਜ਼ਿਊਮਰ ਜਿਹੜਾ ਇਹਨਾਂ ਦਾ ਹੈਗਾ ਉਹ ਗਰੁੱਪ ਵੀ ਜਿਹੜਾ ਇੱਥੋਂ ਇਹਨੂੰ ਕਰਦੇ ਸੀ। ਤੇ ਇਸ ਤੋਂ ਇਲਾਵਾ ਜਿਹੜਾ ਹੈ ਇਹ ਫਰਦਰ ਜਿਹੜਾ ਹੈ ਜਿਹੜੇ ਯੰਗ ਜਿਹੜੇ ਅਨਇੰਪਲੋਇਡ ਨੇ, ਛੋਟੀ ਉਮਰ ਦੇ ਲੜਕੇ ਨੇ, ਉਹਨਾਂ ਨੂੰ ਇਹ ਥੋੜ੍ਹੇ ਥੋੜ੍ਹੇ ਪੈਸੇ ਦਾ ਲਾਲਚ ਦੇ ਕੇ ਉਹਨਾਂ ਨੂੰ ਆਪਣੇ ਗਰੁੱਪ ਦੇ ਵਿੱਚ ਇਹ ਜੋੜਦੇ ਸੀ।
ਟੋਟਲ ਗਰੁੱਪ ਦੇ 8 ਮੈਂਬਰ ਨੇ, ਹੋਰ ਮੈਂਬਰ ਫਰਦਰ ਜਿਹੜੇ ਗ੍ਰਿਫਤਾਰ ਕਰਨੇ ਬਾਕੀ ਨੇ?
ਇਹਦੇ ਵਿੱਚ ਟੋਟਲ ਹੁਣ ਤੱਕ ਜਿਹੜਾ ਹੈ ਇਹ ਮੋਡਿਊਲ ਜਿਹੜਾ ਹੈਗਾ 8 ਜਿਹੜੇ ਹੈ ਵਿਅਕਤੀ ਗ੍ਰਿਫਤਾਰ ਹੋ ਗਏ ਨੇ। ਇਸ ਦੇ ਵਿੱਚ ਜਿਹੜੀ ਹੈ ਫਰਦਰ ਜਿਹੜੀ ਸਾਡੀ ਇਨਵੈਸਟੀਗੇਸ਼ਨ ਚੱਲ ਰਹੀ ਹੈ, ਇਸ ਦੇ ਵਿੱਚ ਅੰਮ੍ਰਿਤਸਰ ਦਿਹਾਤੀ ਪੁਲਿਸ ਵੱਲੋਂ ਇੱਕ ਪਹਿਲਾਂ ਇੱਕ ਮੋਡਿਊਲ ਦਾ ਪਰਦਾਫਾਸ਼ ਕੀਤਾ ਗਿਆ ਸੀ, ਜਿਸ ਦੇ ਵਿੱਚ ਇੱਕ ਪ੍ਰਭ ਨਾਂ ਦਾ ਜਿਹੜਾ ਫੋਰਨ ਬੇਸਡ ਹੈਂਡਲਰ ਹੈ, ਉਹ ਕੁਝ ਹਰਦੋ ਰਤਨ ਤੇ ਹੋਰ ਜਿਹੜੇ ਪਿੰਡਾਂ ਦੇ ਦੋ ਚਾਰ ਜਿਹੜੇ ਵਿਅਕਤੀ ਸੀ, ਲੜਕੇ ਸੀ, ਉਹਨਾਂ ਦਾ ਯੂਜ਼ ਕਰਕੇ ਵੈਪਨਸ ਵਗੈਰਾ ਸਪਲਾਈ ਕਰਕੇ ਕ੍ਰਿਮੀਨਲ ਐਕਟੀਵਿਟੀਜ਼ ਦੇ ਵਿੱਚ ਉਹਨਾਂ ਦੀ ਇਨਵੋਲਵਮੈਂਟ ਜਿਹੜੀ ਹੈ ਉਹ ਸਾਹਮਣੇ ਆਈ ਸੀ। ਤਾਂ ਉਸ ਮੋਡਿਊਲ ਦੇ ਨਾਲ ਵੀ ਇਸ ਦਾ ਜਿਹੜਾ ਹੈ ਇਹ ਇੱਕ ਤਰੀਕੇ ਨਾਲ ਲਿੰਕੇਜਸ ਸਾਹਮਣੇ ਆਉਂਦਾ ਹੈ। ਸੋ ਇੱਕ ਜਿਹੜਾ ਉਹ ਮੋਡਿਊਲ ਸੀ ISYF backed, ਉਹੀ ਮੋਡਿਊਲ ਦੇ ਜਿਹੜੇ ਤਾਰ ਨੇ ਇਸ ਮੋਡਿਊਲ ਦੇ ਨਾਲ, ਕਿਉਂਕਿ ਗੁਰਸੇਵਕ ਵਗੈਰਾ ਦੀ ਜਿਹੜੀ ਹੈ ਪੁੱਛਗਿੱਛ ਤੋਂ ਇਹਨਾਂ ਦੀ ਮੱਤੇਵਾਲ ਦੇ ਵਿੱਚ ਫਾਇਰਿੰਗ ਹੋਈ ਸੀ, ਉਸ ਦੇ ਵਿੱਚ ਇਨਵੋਲਵਮੈਂਟ ਸਾਹਮਣੇ ਆ ਰਹੀ ਹੈ। ਇਸ ਤੋਂ ਇਲਾਵਾ ਇਹਨਾਂ ਦੇ ਜਿਹੜੇ ਫੋਰਨ ਹੈਂਡਲਰ ਨੇ ਉਹਨਾਂ ਦੇ ਨਾਲ ਜਿਹੜੇ ਸੰਬੰਧ ਹੈ ਉਹ ਵੀ ਸਾਹਮਣੇ ਆ ਰਹੇ ਨੇ। ਸੋ ਇੱਕ ਤਰੀਕੇ ਦੇ ਨਾਲ ਜਿਹੜਾ ਹੈ ਇਹ ਇੰਟਰਨੈਸ਼ਨਲ ਜਿਹੜਾ ਇਹ ਮੋਡਿਊਲ ਇਹਨਾਂ ਦਾ ਚੱਲ ਰਿਹਾ, ਉਹਨੂੰ ਬਸਟ ਕਰਨ ਦੇ ਵਿੱਚ ਅੰਮ੍ਰਿਤਸਰ ਦਿਹਾਤੀ ਪੁਲਿਸ ਦੀ CIA team ਵੱਲੋਂ ਜਿਹੜਾ ਹੈ ਕਾਮਯਾਬੀ ਹਾਸਲ ਕੀਤੀ ਹੈ।
ਤੇ ਸਰ, ਇਹਨਾਂ ਦੇ ਪਹਿਲੇ ਵੀ ਮੁਕੱਦਮੇ ਦਰਜ ਨੇ ਔਰ ਇਹ ਕਿਹਦੇ ਅੰਡਰ ਕੰਮ ਕਰਦੇ ਸੀ ਫੋਰਨ ਤੋਂ, ਕਿੱਥੋਂ ਇਹਨਾਂ ਨੂੰ ਜਿਹੜੀ ਹਦਾਇਤਾਂ ਆਉਂਦੀਆਂ ਸੀ?
ਜਿਹੜਾ ਜਗਰੂਪ ਸਿੰਘ ਤੁਸੀਂ ਦੇਖੋਗੇ ਜੂਪਾ, ਇਹਦੇ ਖਿਲਾਫ 11 ਮੁਕੱਦਮੇ ਦਰਜ ਨੇ। ਇਸ ਤੋਂ ਇਲਾਵਾ ਜਿਹੜਾ ਕਰਨ ਹੈ, ਇਸ ਦੇ ਖਿਲਾਫ ਜਿਹੜਾ ਬਟਾਲੇ ਤੇ ਜਿਹੜਾ ਖਿਲਚੀਆਂ ਥਾਣੇ ਇੱਥੇ 2 ਮੁਕੱਦਮੇ ਦਰਜ ਨੇ ਤੇ ਤੀਜਾ ਜਿਹੜਾ ਵਰਿੰਦਰ ਹੈ ਇਸ ਦੇ ਖਿਲਾਫ ਇੱਕ ਮੁਕੱਦਮਾ ਦਰਜ ਹੈ। ਇਸ ਤੋਂ ਇਲਾਵਾ ਜਿਹੜੇ ਹੋਰ ਜਿਹੜੇ ਵਿਅਕਤੀ ਆ ਉਹਨਾਂ ਦੀ ਵੀ ਪੁੱਛਗਿੱਛ ਜਾਰੀ ਹੈ ਤੇ ਉਹਨਾਂ ਦੇ ਜਿਹੜੇ ਕ੍ਰਿਮੀਨਲ ਐਂਟੀਸੀਡੈਂਟਸ ਨੇ ਉਹ ਵੀ ਚੈੱਕ ਕੀਤੇ ਜਾ ਰਹੇ ਨੇ। ਜਿਹੜੇ ਤੁਸੀਂ ਫੋਰਨ ਹੈਂਡਲਰਸ ਦੀ ਗੱਲ ਕਰ ਰਹੇ ਹੋ, ਉਸ ਦੇ ਵਿੱਚ ਵੀ ਇੱਕ ਜਿਹੜਾ ਧਰਮਾ ਸੰਧੂ ਕਰਕੇ ਨਾਂ ਸਾਡੇ ਸਾਹਮਣੇ ਆ ਰਿਹਾ, UK based ਕੋਈ ਫੋਰਨ ਹੈਂਡਲਰ, ਉਹ ਤੇ ਪ੍ਰਭ ਜਿਹੜਾ ਹੈ ਉਹਨਾਂ ਦਾ ਲਿੰਕ ਫਰਦਰ ਜਿਹੜਾ ਹੈ ਅਸੀਂ ਪਹਿਲਾਂ ਇੱਕ ਮੋਡਿਊਲ ਬਸਟ ਕੀਤਾ ISYF backed, ਉਹ ਤੇ ਇਹ ਜਿਹੜਾ ਗਰੁੱਪ ਹੈ ਇਹਨਾਂ ਦੇ ਕਾਫੀ ਲਿੰਕੇਜਸ ਜਿਹੜੇ ਆ ਉਹ ਸਾਹਮਣੇ ਆ ਰਹੇ ਨੇ। ਫਰਦਰ ਜਿਹੜੀ ਅਸੀਂ ਜਿਹੜੀ ਇਨਵੈਸਟੀਗੇਸ਼ਨ ਚੱਲ ਰਹੀ ਹੈ, ਅਸੀਂ ਉਹ ਸਾਰੇ ਪੱਖਾਂ ਤੋਂ ਇਹਨਾਂ ਦੀ ਜਿਹੜੀ ਹੈ ਜਾਂਚ ਕਰਾਂਗੇ।
ਜਿਹੜੇ ਆਰੋਪੀ ਗ੍ਰਿਫਤਾਰ ਕੀਤੇ ਨੇ ਇਹਨਾਂ ਦਾ ਏਜ ਗਰੁੱਪ ਕੀ ਹੈ ਸਰ, ਤੇ ਇੱਕ ਆਪ ਵੀ ਨਸ਼ਾ ਕਰਦੇ ਨੇ?
ਜੀ ਬਿਲਕੁਲ ਜੀ, ਇਸ ਦੇ ਵਿੱਚ ਜਿਹੜੇ ਹੈ ਆਪ ਵੀ ਕੁਝ ਜਿਹੜੇ ਹੈ ਡਰੱਗਸ ਜਿਹੜੇ ਹੈ ਕੰਜ਼ਿਊਮ ਕਰਦੇ ਨੇ। ਇਹਨਾਂ ਦੀ ਏਜ ਗਰੁੱਪ ਦੀ ਗੱਲ ਕਰੀਏ ਤੇ ਆਪਣੇ 20s ਦੇ ਵਿੱਚ ਨੇ, ਸੋ ਯੰਗ ਲੋਟ ਹੈ ਇਹ ਤੇ ਇਸ ਦੇ ਵਿੱਚ ਇਹ ਇੱਕ ਜਿਹੜਾ ਹੈ ਇਹਨਾਂ ਦਾ ਇੱਕ ਟਾਰਗੇਟ ਗਰੁੱਪ ਹੈ, ਜਿਹੜਾ ਅਨਐਮਪਲੋਇਡ ਯੂਥ ਹੈ, ਉਹਨੂੰ ਅਲਿਓਰ ਕਰਕੇ ਇਹ ਆਪਣੇ ਗਰੁੱਪਸ ਦੇ ਵਿੱਚ ਜੋੜਦੇ ਨੇ। Further anti social activities, weapons ਤੇ ਡਰੱਗਸ ਦੀ ਜਿਹੜੀ ਸਮਗਲਿੰਗ ਹੈ, ਉਸ ਦੇ ਵਿੱਚ ਇਹਨੂੰ ਇਨਵੋਲਵ ਕਰਦੇ ਨੇ।
Thank you sir.
Thank you.
ਬਿਲਕੁਲ, ਬਹੁਤ ਵੱਡੀ ਜਿਹੜੀ ਕਿ ਕਾਮਯਾਬੀ ਅੰਮ੍ਰਿਤਸਰ ਪੁਲਿਸ ਦਿਹਾਤੀ ਦੀ ਜਿਹੜੀ ਮੰਨੀ ਜਾ ਸਕਦੀ, ਕਿਉਂਕਿ ਐਸਐਸਪੀ ਜਿਹੜੇ ਚਰਨਜੀਤ ਸਿੰਘ ਸੋਹਲ ਨੇ, ਉਹਨਾਂ ਵੱਲੋਂ ਦੱਸਿਆ ਗਿਆ ਵੀ ਜਿਹੜੇ 8 ਆਰੋਪੀ ਗ੍ਰਿਫਤਾਰ ਕੀਤੇ ਗਏ ਨੇ, ਇਹਨਾਂ ਪਾਸੋਂ ਜਿਹੜੇ ਕਿ 4.5 ਕਿਲੋ ਹੈਰੋਇਨ ਹੈ, 1.5 ਲੱਖ ਰੁਪਇਆ ਜਿਹੜਾ ਕਿ ਮਨੀ ਹੈ, ਜਿਹੜੀ ਡਰੱਗ ਮਨੀ ਹੈ, ਨਾਲ ਤਿੰਨ ਭਾਰ ਤੋਲਣ ਵਾਲੇ ਕੰਡੇ ਨੇ, 10 ਮੋਬਾਈਲ ਨੇ, ਇੱਕ ਕਾਰ ਹੈ, ਇੱਕ ਮੋਟਰਸਾਈਕਲ ਹੈ ਤੇ 6 ਪਿਸਟਲ ਜਿਹੜੇ ਕਿ ਉਹ ਬਰਾਮਦ ਕੀਤੇ ਗਏ ਨੇ। ਔਰ ਇਹਨਾਂ ਨੂੰ ਤਿੰਨ ਜਿਹੜੇ ਇਹਨਾਂ ਵਿੱਚੋਂ ਜਿਹੜੇ ਪੀਜੀ ਵਿੱਚ ਰਹਿੰਦੇ ਸੀ ਆਰੋਪੀ, ਉਹਨਾਂ ਨੂੰ ਉੱਥੋਂ ਜਿਹੜਾ ਕਬੀਰ ਪਾਰਕ ਤੋਂ ਗ੍ਰਿਫਤਾਰ ਕੀਤਾ ਗਿਆ ਔਰ ਵੱਡੀ ਰਿਕਵਰੀ ਕੀਤੀ ਗਈ ਹੈ। ਔਰ ਆਉਣ ਵਾਲੇ ਸਮੇਂ ਵਿੱਚ ਵੀ ਔਰ ਇਹ ਆਖ ਰਹੇ ਨੇ ਵੀ ਜਿਹੜੇ ਵੀ ਅਪਰਾਧੀ ਕਿਸਮ ਦੇ ਲੋਕ ਤੇ ਉਹਨਾਂ ਤੇ ਪੂਰਾ ਜਿਹੜਾ ਸ਼ਿਕੰਜਾ ਹੈ ਉਹ ਕੱਸਿਆ ਜਾ ਰਿਹਾ। ਕੈਮਰਾ ਪਰਸਨ ਸੁਖਪਾਲ ਦੇ ਨਾਲ ਸਿਕੰਦਰ ਪਸੀਚਾ, dainiksavera ਟੀਵੀ, ਅੰਮ੍ਰਿਤਸਰ।